PA Farm ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਇਹ ਵੀਡੀਓ ਉਹਨਾਂ ਪਸ਼ੂ ਪਾਲਕ ਵੀਰਾਂ ਲਈ ਬਹੁਤ ਖਾਸ ਹੈ ਜੋ ਕਿ ਵਧੀਆ ਐਚ ਐਫ ਬਰੀਡ ਤੇ ਕੰਮ ਕਰਨਾ ਚਾਹੁੰਦੇ ਹਨ। ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਡੈਨਮਾਰਕ ਦੇ ਚਾਰ ਸਭ ਤੋਂ ਵਧੀਆ ਬੁਲਸ ਦੇ ਸੀਮਨਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਇਹਨਾਂ ਸੀਮਨਾਂ ਤੋਂ ਤਿਆਰ ਹੋਈਆਂ ਵੱਛੀਆਂ ਦੇ ਮਿਲਕ ਅਤੇ ਫੈਟ ਰਿਕਾਰਡ ਬਹੁਤ ਵਧੀਆ ਰਹੇ ਹਨ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਚਾਰੇ ਬੁਲਸ ਦੇ ਮਦਰਸ ਮਿਲਕ ਰਿਕਾਰਡ ਅਤੇ ਫੈਟ ਰਿਕਾਰਡ, ਸਾਇਰ ਆਈਡੀ ਅਤੇ ਇਹਨਾਂ ਦੇ ਨਾਮ ਬਾਰੇ। ਚੌਥੇ ਨੰਬਰ ਵਾਲੇ ਬੁੱਲ ਦਾ ਨਾਮ ਐਰੋਸ ਹੈ। ਪੰਜਾਹ ਜ਼ੀਰੋ ਤਰਵੰਜਾ ਇਹਦੀ ਸਾਇਰ ਆਈਡੀ ਹੈ। ਇਸ ਦੀ ਮਦਰ ਦਾ ਬੈਸਟ ਮਿਲਕ ਰਿਕਾਰਡ ਚੌਦਾਂ ਹਜ਼ਾਰ ਤਿੰਨ ਸੌ ਉਣੰਜਾ ਹੈ ਅਤੇ ਪਰ ਡੇ ਦੇ ਹਿਸਾਬ ਨਾਲ ਚਾਲੀ ਕਿੱਲੋ ਬਣਦਾ ਹੈ। ਜੇਕਰ ਗੱਲ ਕਰੀਏ ਫੈਟ ਰਿਕਾਰਡ ਦੀ, ਉਹ ਚਾਰ ਪੁਆਇੰਟ ਉੱਨੀ ਹੈ। ਹੁਣ ਆਪਾਂ ਗੱਲ ਕਰਾਂਗੇ ਬੁੱਲ ਨੰਬਰ ਤਿੰਨ ਬਾਰੇ। ਇਸ ਦਾ ਨਾਮ ਡਾਇਨਾਮਾਈਟ ਬੁੱਲ ਹੈ। ਚਾਲੀ ਇੱਕ ਸੌ ਅਠਾਰਾਂ ਸਾਇਰ ਆਈਡੀ ਹੈ ਇਸ ਦੀ। ਮਾਂ ਦਾ ਬੈਸਟ ਮਿਲਕ ਰਿਕਾਰਡ ਚੌਦਾਂ ਹਜ਼ਾਰ ਦੋ ਸੌ ਸੈਂਤੀ ਹੈ, ਜੋ ਕਿ ਪਰ ਡੇ ਦੇ ਹਿਸਾਬ ਨਾਲ ਉਨਤਾਲੀ ਕਿੱਲੋ ਹੈ। ਚਾਰ ਪੁਆਇੰਟ ਜ਼ੀਰੋ ਸੱਤ ਫੈਟ ਰਿਕਾਰਡ ਹੈ। ਦੂਜੇ ਨੰਬਰ ਵਾਲੇ ਬੁੱਲ ਦਾ ਨਾਮ ਹੈ ਪਲੂਟੋ। ਇਸ ਦੀ ਸਾਇਰ ਆਈਡੀ ਹੈ ਚਾਲੀ ਇੱਕ ਸੌ ਅਠਾਈ ਅਤੇ ਇਸ ਦੀ ਮਾਂ ਦਾ ਬੈਸਟ ਮਿਲਕ ਰਿਕਾਰਡ ਹੈ ਸੋਲਾਂ ਹਜ਼ਾਰ ਤਿੰਨ ਸੌ ਅਠਾਰਾਂ ਕਿੱਲੋ, ਜਿਹੜਾ ਕਿ ਪਰ ਡੇ ਦੇ ਹਿਸਾਬ ਨਾਲ ਚੁਤਾਲੀ ਕਿੱਲੋ ਬਣਦਾ ਹੈ। ਇਸ ਦਾ ਫੈਟ ਰਿਕਾਰਡ ਚਾਰ ਪੁਆਇੰਟ ਜ਼ੀਰੋ ਤਿੰਨ ਹੈ। ਹੁਣ ਆਪਾਂ ਗੱਲ ਕਰਦੇ ਹਾਂ ਡੈਨਮਾਰਕ ਦੇ ਸਭ ਤੋਂ ਬੈਸਟ ਬੁੱਲ ਬਾਰੇ, ਜੋ ਕਿ ਐਟਲਸ ਨਾਮ ਨਾਲ ਜਾਣਿਆ ਜਾਂਦਾ ਹੈ। ਚਾਲੀ ਇੱਕ ਸੌ ਸੋਲਾਂ ਇਸ ਦੀ ਸਾਇਰ ਆਈਡੀ ਹੈ। ਜੇਕਰ ਗੱਲ ਕਰੀਏ ਇਸ ਦੀ ਮਾਂ ਦੇ ਬੈਸਟ ਮਿਲਕ ਰਿਕਾਰਡ ਦੀ, ਤਾਂ ਉਹ ਹੈ ਅਠਾਰਾਂ ਇੱਕ ਸੌ ਬਾਹਠ, ਜੋ ਕਿ ਪੰਜਾਹ ਕਿਲੋ ਪਰ ਡੇ ਹੈ। ਚਾਰ ਪੁਆਇੰਟ ਸਤਾਨਵੇਂ ਫੈਟ ਰਿਕਾਰਡ ਹੈ। ਜੇਕਰ ਗੱਲ ਕਰੀਏ ਇਹਨਾਂ ਚਾਰੇ ਬੁਲਸ ਦੇ ਸੀਮਨਾਂ ਦੇ ਪ੍ਰਾਈਜ਼ ਬਾਰੇ, ਤਾਂ ਇਹ ਇੱਕ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਹਨ। ਸੋ ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ, ਜੋ ਵੀਰ dairy farming ਦੇ ਕਿੱਤੇ ਵਿੱਚ ਸਫਲ ਹੋਣਾ ਚਾਹੁੰਦੇ ਹਨ, ਉਹ ਵਧੀਆ ਸੀਮਨਾਂ ਦੀ ਵਰਤੋਂ ਕਰਕੇ ਇੱਕ ਚੰਗੀ ਬਰੀਡ 'ਤੇ ਕੰਮ ਕਰਨ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਹੋਰ ਪਸ਼ੂ ਪਾਲਕ ਵੀਰਾਂ ਨਾਲ ਸਾਂਝੀ ਕਰੋ। dairy farming ਦੀਆਂ ਹੋਰ ਵੀਡੀਓ ਦੇਖਣ ਲਈ PA Farm ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।